ਮੈਂ ਕੀ ਦੱਸਾਂ, ਉਹ ਜਿਹਾ ਕਿਸੇ ਨਹੀਂ ਹੋਣ ਜਾਣਾ, ਕਿਸੇ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਤੁਹਾਨੂੰ ਹੱਥਕੜੀਆਂ ਲਗਾਈਆਂ ਸੀ? ਹਾਂਜੀ।
ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਨਾ,
ਜੀ।
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਕਿ ਫੋਟੋ ਲਈ ਉਹਨਾਂ ਮੇਰੀ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ। ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ।
ਹਾਂਜੀ।
ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ ਆ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਯਾਦ ਕਰਦੀਆਂ ਨੇ।
जी, तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤੌਰ ਤੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ। 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ। ਅੱਛਾ, ਪਾਸਪੋਰਟ ਨਹੀਂ ਸੀ ਤੁਹਾਡਾ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, ਆਈਡੀ ਸੀ, ਲਾਇਸੈਂਸ ਸੀ, ਸਾਰਾ ਕੁਝ ਹੀ ਮੇਰੇ ਕੋਲ।
खाने को क्या दिया गया आपको? जैसे कुछ जानकारी मिली थी कि सिर्फ आप बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन हूँ।
जी।
वो देते थे ब्रेड, सैंडविच, टर्की, बीफ, ऐसा, वो मैं खाती नहीं।
Harjit Kaur ਜੀ, ਤੁਸੀਂ ਵਾਪਸ ਆਏ 33 ਸਾਲ ਬਾਅਦ, ਇੱਕ ਇੰਨੇ ਸਾਲ ਰਹਿਣ ਤੋਂ ਬਾਅਦ, ਔਰ ਕਿਉਂ, ਉਹ ਰੀਜ਼ਨ ਕੀ ਬਣਿਆ, ਕਿੱਥੇ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲਿਆ ਸੀ?
माता जी, किस तरीके से
ਉਹ ਰੀਜ਼ਨ ਦਾ ਮੈਨੂੰ ਪਤਾ ਨਹੀਂ, ਸਨ ਫਰਾਂਸਿਸਕੋ ਕੀਤਾ।
ਅੱਛਾ, ਤੁਸੀਂ ਕੰਮ ਤੇ ਸੀਗੇ?
ਨਹੀਂ, ਮੈਨੂੰ 2012 ਤੋਂ ਡਿਪੋਟੇਸ਼ਨ ਲੱਗੀ ਸੀ, ਤਾਂ ਹਰੇਕ 6 ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ, ਤੇ 8 ਸਤੰਬਰ ਨੂੰ ਮੇਰੀ ਹਾਜ਼ਰੀ ਸੀ।
ਘਰੇ? ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਮੈਂ ਹਾਜ਼ਰੀ ਲਗਾਉਣ ਗਈ ਹਾਂ ਤੇ ਉਹਨਾਂ ਮੈਨੂੰ ਅਰੈਸਟ ਕਰ ਲਿਆ।
ਅੱਛਾ ਜੀ। ਨਹੀਂ, ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ?
ਬਿਨਾਂ ਦੱਸੇ ਤੋਂ।
ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ?
ਨਹੀਂ।
ਪਰ ਤੁਸੀਂ ਕੁਝ ਤਾਂ ਪੁੱਛਿਆ ਹੋਣਾ।
माता जी, क्या जा रहा है कि आपको परिवार से भी नहीं मिलने दिया गया जब आप वापस लौटे?
ਨਹੀਂ, ਨਹੀਂ।
आपने रिक्वेस्ट की थी कि फैमिली से मिलने दिया जाए।
ਜਦੋਂ ਹੁਣ ਮੈਨੂੰ ਡਿਪੋਰਟ ਕੀਤਾ ਨਾ 10-12 ਦਿਨ ਬਾਅਦ, ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ, ਵੀ ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ।
ਅੱਛਾ ਜੀ।
ਟਿਕਟ ਵੀ ਸ਼ੋਅ ਕੀਤੀ ਉਹਨਾਂ ਨੂੰ, ਪਰ ਉਹਨਾਂ ਸੁਣੀ ਨਹੀਂ।
ਨਹੀਂ, 2012 ਤੋਂ ਜਦੋਂ ਲੱਗੀ ਸੀ ਫਾਈਲ, 6 ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ। ਕਈ ਲੋਕ ਏਦਾਂ ਰਹਿ ਰਹੇ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ?
ਹਾਂਜੀ।
ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ?
ਮੈਂ ਤੁਹਾਨੂੰ ਦੱਸਦੀ ਹਾਂ ਨਾ, 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ। ਅੱਛਾ, ਪਾਸਪੋਰਟ ਨਹੀਂ ਸੀ ਤੁਹਾਡੇ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, ਆਈਡੀ ਸੀ, ਲਾਇਸੈਂਸ ਸੀ, ਸਾਰਾ ਕੁਝ ਹੀ ਮੇਰੇ ਕੋਲ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਇੱਕ ਮਾਤਾ ਜੀ ਹੋਰ ਗੱਲਾਂ
ਜਿਹੜਾ ਯੂਐਸ ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮੈਂ ਕੀ ਦੱਸਾਂ, ਉਹ ਜੇ ਕਿਸੇ ਨਹੀਂ ਹੋਣ ਜਾਣਾ
ਤੁਹਾਨੂੰ ਹੱਥ
ਹਾਂਜੀ।
ਕਿਸੇ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਮਾਤਾ ਜੀ, ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ, ਕੁਝ ਜਿੰਨਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ
ਸਾਹਮਣੇ ਦੇਖੋ, ਸਾਹਮਣੇ, ਸਾਹਮਣੇ।
ਇਹ ਸੀ।
ਬੈਠਣ ਨੂੰ ਕੁਛ ਮਿਲ ਰਿਹਾ ਸੀ, ਸੌਣ ਨੂੰ ਉੱਥੇ ਮਿਲ ਰਿਹਾ ਸੀ, ਜੋ ਇੱਕ ਮੁੱਢਲੀ ਸਹੂਲਤ ਹੁੰਦੀ ਹੈ ਅਸੀਂ ਕਹਿ ਦਈਏ ਕਿ
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲੀਆਂ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ,
ਜੀ,
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ, ਇੱਕ ਇਸ ਸਾਈਡ 'ਚ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ 'ਚ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ,
आप चुप रहो जी, जी जी जी, बोलते रहिए मैम।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ, ਮੈਨੂੰ ਕਮਰੇ 'ਚ ਬੰਦ ਕਰ ਦਿੱਤਾ। ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿਜ਼ਨੋ। ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲੈ ਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ 3 ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ?
ਫੈਮਿਲੀ ਨੂੰ ਮੈਂ ਹੀ ਕਾਲ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਇੱਕ ਮਾਤਾ ਜੀ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤੇ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ ਆਮ ਆਦਮੀ ਭੁਗਤਣਾ ਪੈ ਰਿਹਾ।
ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਤੁਸੀਂ ਕਿਹਾ ਨਹੀਂ ਕਿ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ।
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन नहीं।
जी जी।
वो देते थे ब्रेड, सैंडविच, टर्की, बीफ ऐसा, वो मैं खाती नहीं।
ਪਰ ਜਿਹੜਾ ਤੁਹਾਨੂੰ ਜਦੋਂ ਅਰੈਸਟ ਕੀਤਾ, ਕਿ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ?
ਕਿੰਨੇ ਦਿਨ ਭੁੱਖੇ ਰਹੇ
ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, 33 ਸਾਲ ਉੱਥੇ ਸੀਗੇ।
ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ, ਨਹੀਂ ਸੁਣਦੇ।
ਤੁਹਾਡੇ ਨਾਲ ਉਸ
ਕਾਗਜ਼ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ?
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ?
ਉਹ 'ਚ 132 ਲੋਕ ਸੀ।
ਤੇ ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ ਦੇ ਸੀ?
ਇਹ 15 ਕੁ ਕੋਲੰਬੀਆ ਦੇ ਸੀ, ਬਾਕੀ ਸਾਰੇ ਇੰਡੀਅਨ ਸੀ।
ਪਲੇਨ 'ਚ ਵੀ ਹੱਥਕੜੀਆਂ ਸੀ ਤੁਹਾਡੇ?
ਪਲੇਨ 'ਚ ਵੀ ਹੱਥ
ਹਾਂਜੀ।
ਪਲੇਨ 'ਚ ਹੱਥਕੜੀ?
ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥਕੜੀਆਂ। ਉਹ ਵੀ ਦੋ ਆਫੀਸਰ ਚੰਗੇ ਸੀ। ਜਦ ਮੈਨੂੰ ਬੇਕਰ ਸਟਰੀਟ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ?
ਨਹੀਂ, ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ, ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ।
अब आगे की क्या लड़ाई आपकी है? आप वापस जाना चाहती है, यही रहना चाहती है, आप क्या करें?
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ ਆ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਯਾਦ ਕਰਦੀਆਂ ਨੇ।
जी, तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤੁਹਾਡੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਹਾਂਜੀ। ਦੀਪਕ ਆਹਲੂਵਾਲੀਆ ਗਿਆ ਹੈ। ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ, ਉਹ ਯੂਐਸਏ ਚ ਨੇ?
ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਇਰ ਹਾਂ, ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ। ਮੈਂ ਜਿੰਨੀ ਮੈਨੂੰ ਇਹੀ ਕਹਿੰਦਾ ਬੀਜੀ, ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?
ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਵੀ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਇਸ ਸਖਤੀ ਦੇ ਪਿੱਛੇ?
ਟਰੰਪ।
ਟਰੰਪ।
ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ, ਉਸ ਤੋਂ ਬਾਅਦ ਸਾਰਾ ਕੁਝ ਹੀ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ।
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ।
ਕਿਉਂਕਿ ਜੋ ਬਾਈਡਨ ਸੀ ਜਦੋਂ, ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੇ ਸੀ, ਉਸ ਟਾਈਮ ਫੋਰਨ ਪਾਲਿਸੀ ਉਹਨਾਂ ਦੀ ਥੋੜੀ ਜਿਹੀ ਲੀਨੀਅੰਟ ਸੀ।
ਪਹਿਲਾਂ ਮੈਂ 92 ਦੀ ਉੱਥੇ ਆ, ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ, ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ।
ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ।
ਹੁਣ ਇੱਕ ਸਾਲ ਤੋਂ ਜ਼ਿਆਦਾ ਹੋਇਆ।
ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ, ਉਹ ਲਗਾਤਾਰ ਕਹਿੰਦਾ ਕੰਪੇਨਿੰਗ ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ
ਜੀ, ਗੱਲ ਹੈ, ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ, ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਮਿਲਦੇ ਹੋਣੇ ਜਾਂ ਕੋਈ ਵੀ ਇਦਾਂ ਦੀ ਕਾਰਵਾਈ ਤੁਹਾਨੂੰ ਲੱਗਦਾ ਕਿਸੇ ਹੋਰ ਨਾਲ ਹੋਈ? ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਲੀਗਲ ਚੱਲਦੇ ਡੋਂਕੀ ਦੇ।
ਨਹੀਂ, ਅੱਜ ਕੱਲ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ, ਉਹ ਮੁੰਡਿਆਂ ਨੂੰ ਬਹੁਤ ਫੜਦੇ ਆ। ਪਹਿਲਾਂ ਇਹਨੇ ਟਰੰਪ ਨੇ ਕਿਹਾ ਜਿੰਨਾ 2 ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ ਡਿਪੋਰਟ ਕਰਨਾ, ਪਰ ਹੁਣ ਤੇ ਉਹ ਕੋਈ ਦੇਖਦੇ ਨਹੀਂ, ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ, ਕੋਈ ਸਿਟੀਜ਼ਨ ਨਹੀਂ ਦੇਖਦੇ। ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਹੈ।
ਤੁਹਾਡੇ ਕੋਲ ਟਿਕਟ ਸੀ?
ਨਹੀਂ, ਮੇਰੇ ਕੋਲ ਕੋਈ ਟਿਕਟ ਨਹੀਂ ਹੈ।
ਨਹੀਂ, ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀਗੇ?
ਮੇਰੇ ਕੋਲ ਕੋਈ ਡਾਕੂਮੈਂਟ ਨਹੀਂ। ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ।
ਉਹ ਕਿੰਨੇ ਸਾਲ ਦਾ ਸੀਗਾ?
ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਨਵਾਂ।
ਹਰ ਸਾਲ ਰੀਨਿਊ ਹੁੰਦਾ ਸੀ?
ਹਾਂਜੀ।
ਐਤਕੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ, ਰੀਨਿਊ ਸੀਗਾ?
ਹਾਂਜੀ, ਮੈਂ ਉਹ ਪਰ ਮੈਂ ਤੁਹਾਨੂੰ ਉਹੀ ਦੱਸਦੀ ਹਾਂ ਨਾ, ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ, 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ।
ਪਾਸਪੋਰਟ ਨਹੀਂ ਸੀ?
ਨਹੀਂ, ਮੈਂ ਅਪਲਾਈ ਕੀਤਾ, $520 ਮੇਰੀ ਫੀਸ ਕੱਟ ਲਈ ਉਹਨਾਂ ਨੇ। ਇੱਕ ਹਫਤੇ ਬਾਅਦ ਮੈਨੂੰ ਉਹਨਾਂ ਅਰੈਸਟ ਕਰ ਲਿਆ।
ਟਰੱਕ ਡਰਾਈਵਰਾਂ ਨਾਲ ਵੀ ਧੱਕਾ ਹੁੰਦਾ ਹੁਣ?
ਸਾਰਿਆਂ ਨੂੰ ਹੁੰਦਾ।
ਤੁਸੀਂ ਟਰੰਪ ਪ੍ਰਸ਼ਾਸਨ ਬਾਰੇ ਕੀ ਕਹਿਣਾ?
ਬੀਬਾ ਜੀ, ਜਦੋਂ ਤੁਸੀਂ ਗਏ ਸੀਗੇ,
ਟਰੰਪ ਪ੍ਰਸ਼ਾਸਨ, ਦੂਸਰਾ ਕਾਰਜਕਾਲ ਹੈ ਟਰੰਪ ਪ੍ਰਸ਼ਾਸਨ ਦਾ, ਤੇ ਇਸ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ?
ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ, ਕੁਛ ਨਹੀਂ। ਮੈਂ ਤਾਂ ਹੁਣ ਇੱਥੇ ਆ ਗਈ ਆ, ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਹੈ, ਮੈਂ ਇੱਥੇ ਤੜਫਦੀ, ਫੈਮਿਲੀ ਉੱਥੇ ਤੜਫਦੀ ਹੈ।
ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ?
ਨਹੀਂ, ਮੈਨੂੰ ਅੱਜ ਤੱਕ ਨਾ ਮੈਨੂੰ ਕੋਈ ਟਿਕਟ ਮਿਲੀ ਹੈ। ਮੈਂ ਖੁਦ ਡਰਾਈਵ ਕਰਦੀ ਸੀ, ਆਪਣੇ ਕੰਮ ਤੇ ਜਾਂਦੀ, 30 ਸਾਲ ਹੋ ਗਏ ਮੈਂ ਕੰਮ ਕਰਦੀ।
ਅੱਛਾ ਜੀ। ਕਦੇ ਕੋਈ ਚੈਕਿੰਗ ਨਹੀਂ ਹੋਈ?
ਨਾ।
ਨਹੀਂ, ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ, ਐਗਜ਼ੈਕਟ ਕਿੱਥੇ ਸੀ ਜਦੋਂ ਪੁਲਿਸ ਨੇ ਤੁਹਾਨੂੰ ਡਿਟੇਨ ਕੀਤਾ ਉੱਥੇ?
ਕੌਣ ਆਇਆ? ਮੈਂ ਹਾਜ਼ਰੀ ਲਗਾਉਣ ਗਈ ਸੀ ਸਨ ਫਰਾਂਸਿਸਕੋ ਆਈਸ ਦੇ।
ਅੱਛਾ, ਆਈਸ ਦੇ ਉੱਥੇ ਹੀ ਡਿਟੇਨ ਕਰ ਲਿਆ।
ਹਾਂਜੀ, ਉੱਥੇ ਕਰ ਲਿਆ।
ਤੇ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਉਣ ਆਈ ਹਾਂ।
ਤੇ ਉਹ ਤੇ ਪੇਪਰ 2012 ਤੋਂ ਪੇਪਰ ਮੇਰੇ ਪਾਸ ਹੈ, ਉਸੇ ਤੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਆ, ਇੱਕ ਪੇਪਰ।
ਪੇਪਰ ਸੀਗੇ ਤੇ ਬਾਕੀ ਹੋਰ ਲੋਕ ਤੁਹਾਡੇ ਨਾਲ ਲਾਈਨ 'ਚ ਸੀਗੇ, ਉਹਨਾਂ 'ਚ ਵੀ ਕੋਈ ਡਿਟੇਨ ਕੀਤਾ, ਤੁਹਾਨੂੰ ਹੀ ਕੀਤਾ?
ਬਹੁਤ ਲੋਕ।
ਜਿਹੜੇ ਹਾਜ਼ਰੀ ਲਾਉਣ ਆਏ ਸੀ ਸਾਰਿਆਂ ਨੂੰ ਡਿਟੇਨ ਕਰ ਲਿਆ
ਬਹੁਤ ਲੋਕ, ਆਪਣੇ ਪੰਜਾਬੀ ਮੁੰਡੇ ਬਹੁਤ ਯੰਗ ਜਿਹੜੇ ਅੱਗੇ ਗਏ ਸੀ।
ਜਿਹੜੇ ਹਾਜ਼ਰੀ ਲਾਉਣ ਗਏ ਸੀ।
ਤੁਸੀਂ ਜਦੋਂ ਉੱਥੇ ਗਏ ਸੀਗੇ, 30 32 ਸਾਲ ਤੁਹਾਨੂੰ ਹੋ ਗਏ, ਉਦੋਂ ਤੇ ਹੁਣ ਦੇ ਵਿੱਚ ਅਜਿਹਾ ਕੀ ਹੋ ਗਿਆ, ਜਾਂ ਪਹਿਲਾਂ ਕਿਵੇਂ ਤੁਹਾਨੂੰ ਉੱਥੇ ਜਾਣਾ ਸਬੱਬ ਬਣਿਆ ਸੀਗਾ?
ਔਰ ਗਏ ਕਿਵੇਂ ਸੀਗੇ ਵਹਾਂ ਤੇ ਤੁਸੀਂ 33 ਸਾਲ ਪਹਿਲੇ?
ਹਾਂ, ਉਹ ਥੋੜਾ ਜਿਹਾ ਦੱਸ ਦਿਓ ਕਿਵੇਂ, ਮਤਲਬ ਪਹਿਲਾਂ ਗਏ,
ਕਿਵੇਂ ਗਏ ਸੀਗੇ? ਕਿ ਏਜੰਟ ਰਾਹੀਂ ਉਹਨੂੰ ਪੈਸੇ ਦੇ ਕੇ ਗਏ ਸੀਗੇ?
ਏਜੰਟ ਰਾਹੀਂ। ਹਾਂਜੀ।
ਤੇ ਉਹਨਾਂ ਕੋਲ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਡਾਇਰੈਕਟ ਸੀ, ਕਿਤੇ ਹੋਰ ਕੰਟਰੀ ਨੂੰ ਏਦਾਂ?
ਕੋਈ ਵੀਜ਼ਾ ਨਹੀਂ ਸੀ, ਉਹ ਕੋਈ ਪੁੱਛਦਾ ਨਹੀਂ ਸੀ।
ਅੱਛਾ, ਉਸ ਟਾਈਮ ਇੱਦਾਂ ਹੀ।
ਉਦੋਂ ਪੁੱਛ ਗਿੱਛ ਨਹੀਂ ਸੀਗੇ, ਹੁਣ
ਨਹੀਂ।
ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ?
ਜਿਹੜਾ।
ਹਾਂਜੀ, ਸਿੱਧਾ ਮੈਂ
ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਹੋ?
ਹੁਣ ਮੇਰੀ ਫੈਮਿਲੀ ਟੱਚ।
ਅੱਛਾ,
ਮੈਂ ਤਾਂ ਕੀ ਹੋਣਾ, ਮੇਰੀ ਫੈਮਿਲੀ, ਮੇਰੇ ਤੋਂ ਤਾਂ ਅਜੇ ਉੱਠਿਆ ਨਹੀਂ ਜਾਂਦਾ।
ਹਾਂਜੀ ਹਾਂਜੀ,
ਮੈਂ ਤਾਂ ਸਾਰਾ ਦਿਨ ਪੈਰ ਮੇਰੇ ਸੁੱਜੇ ਪਏ ਆ, ਤੁਰਿਆ ਨਹੀਂ ਜਾਂਦਾ।
ਇੱਥੇ ਤੁਹਾਡੀ ਦੇਖਭਾਲ ਵਾਸਤੇ ਕੌਣ ਹੈ ਜੀ ਜਿੱਥੇ ਤੁਸੀਂ ਹੁਣ ਰਹਿ ਰਹੇ ਹੋ? ਤੁਸੀਂ ਕਿੰਨਾ
ਇਹ ਮੇਰੀ ਸਿਸਟਰ ਆ।
ਰੀਅਲ ਸਿਸਟਰ ਤੁਹਾਡੇ।
ਹਾਂਜੀ, ਇਹ ਮੇਰੀ ਸਿਸਟਰ ਆ। ਬ੍ਰਦਰ ਮੇਰਾ ਉੱਥੇ ਆ ਪਨਗੋਟਾ ਪਿੰਡ, ਪੱਟੀ ਦੇ ਕੋਲ ਉੱਥੇ।
ਅੱਛਾ ਜੀ, ਠੀਕ ਹੈ ਮਾਤਾ
गवर्नमेंट ऑफ इंडिया से कोई मांग करते हैं आप? जैसे आप ये आपका केस परस्यू करने के लिए गवर्नमेंट ऑफ इंडिया को कोई अपील करना चाहेंगे?
ਹਾਂ ਹਾਂ,
ਉਹ ਮੈਂ ਕੁਝ ਨਹੀਂ ਕਹਿ ਸਕਦੀ, ਉਹ ਤਾਂ ਮੇਰੀ ਫੈਮਿਲੀ ਜੋ ਕਰੇਗੀ ਉਹ ਹੀ ਹੈਂਡਲ ਕਰੇਗੀ ਸਾਰਾ ਕੁਝ।
ਨਹੀਂ, ਫਿਰ ਵੀ ਤੁਸੀਂ ਤੁਸੀਂ ਇੰਡੀਆ ਚੋਂ ਤਾਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਤੁਹਾਡਾ ਵੀ ਕਰਨਾ ਬਣਦਾ। ਇੱਥੋਂ ਤੁਸੀਂ ਕੁਝ ਇਹੋ ਜਿਹਾ ਅਪੀਲ ਕਰੋਗੇ ਜਾਂ ਪੰਜਾਬ ਗਵਰਨਮੈਂਟ ਨਾਲ ਕੋਈ ਰਾਬਤਾ ਕਰੋਗੇ?
ਹਰਜਿੰਦਰ।
ਮੈਂ ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ? ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ, ਮੈਨੂੰ ਤੇ ਇੱਥੋਂ ਦਾ ਹੁਣ ਪਤਾ ਵੀ ਨਹੀਂਗਾ ਕੁਝ, ਕੋਈ ਮੈਨੂੰ ਪਤਾ ਨਹੀਂ ਹੈਗਾ।
ਹੂੰ ਹੂੰ।
ਹੁਣ ਮੈਂ ਆਪਦੇ ਪਿੰਡ ਜਾਊਂਗੀ ਪਨਗੋਟਾ, ਆਪਦੇ ਬ੍ਰਦਰ ਕੋਲ, ਉੱਥੋਂ ਅੱਗੋਂ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਕਰੂੰਗੀ।